ਸਾਡੇ ਗੁਰੂ ਸਾਹਿਬਾਨਾਂ ਨੇ ਸਿਖਾਇਆ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਸਾਡੀ ਸਮਝ ਤਾਂ ਇਹ ਆ ਕਿ ਔਰਤ ਮਹਾਨ ਹੁੰਦੀ ਹੈ, ਔਰਤ ਜੱਗ ਜਨਨੀ ਹੈ, ਔਰਤ ਕਰਕੇ ਹੀ ਅਸੀਂ ਸਾਰੇ ਹਾਂ। ਜੇ ਔਰਤ ਨਾ ਹੁੰਦੀ ਤੇ ਅਸੀਂ ਕਿਸੇ ਨੇ ਵੀ ਨਹੀਂ ਹੋਣਾ ਸੀ। ਜੇ ਮਾਂ ਨਾ ਹੁੰਦੀ, ਧੀ ਨਾ ਹੁੰਦੀ, ਭੈਣ ਨਾ ਹੁੰਦੀ, ਪਤਨੀ ਨਾ ਹੁੰਦੀ, ਤਾਂ ਇਹ ਜੱਗ ਵਸ ਹੀ ਨਹੀਂ ਸਕਦਾ। ਇਹ ਜੱਗ ਦੀ ਹੋਂਦ ਹੀ, ਦੁਨੀਆ ਦੀ, ਮਨੁੱਖਾਂ ਦੀ ਹੋਂਦ ਹੀ ਸੰਭਵ ਨਹੀਂ ਹੈਗੀ। ਪਰ ਸਦੀਆਂ ਤੋਂ ਇੱਥੇ ਇੱਕ ਪਛਾਖੜੀ ਸੋਚ ਚੱਲਦੀ ਰਹੀ, ਔਰਤਾਂ ਨੂੰ ਆਪਣੇ ਤੋਂ ਨੀਵਾਂ ਮੰਨਣ ਦੀ, ਆਪਣੇ ਤੋਂ ਥੱਲੇ ਰੱਖਣ ਦੀ, ਆਪਣੀ ਜੁੱਤੀ ਥੱਲੇ ਰੱਖਣ ਦੀ। ਇਹ ਭਾਰਤ ਵਿੱਚ ਵੀ ਚੱਲਦੀ ਰਹੀ, ਤਾਲਿਬਾਨ ਨੂੰ ਛੱਡੋ, ਭਾਰਤ 'ਚ ਵੀ ਜਗੀਰੂ ਸਿਸਟਮ ਚੱਲਦਾ ਰਿਹਾ, ਅੱਜ ਵੀ ਹੈ। ਬਹੁਤ ਸਾਰੇ ਲੋਕਾਂ ਨੇ ਕੱਲ੍ਹ ਤੱਕ ਇਹ ਗੱਲਾਂ ਕੀਤੀਆਂ ਵੀ ਕਈ ਤਾਂ ਇਸ ਕਰਕੇ ਨਹੀਂ ਬੋਲਦੇ ਕਿਉਂਕਿ ਭਾਰਤ ਦੇ ਵਿੱਚ ਵੀ ਇਹ ਸੋਚ ਅੱਜ ਵੀ ਚੱਲਦੀ ਹੈ। ਵੈਸੇ ਤਾਂ ਅੱਜ ਵੀ ਸਾਡੇ ਸਮਾਜ 'ਚ ਇਹ ਚੀਜ਼ ਵੱਡੇ ਪੱਧਰ ਤੇ ਹੈਗੀ ਹੈ, ਬੰਦੇ ਆਪਦੇ ਆਪ ਨੂੰ ਉੱਪਰ ਤੇ ਔਰਤ ਨੂੰ ਥੱਲੇ ਮੰਨਦੇ ਨੇ। ਪਰ ਸਿੱਧੇ ਰੂਪ ਦੇ ਵਿੱਚ ਭਾਰਤ 'ਚ ਕਿੰਨੇ ਸਾਰੇ ਮੰਦਰ ਨੇ ਜਿੱਥੇ ਔਰਤ ਦੇ ਜਾਣ ਤੇ ਪਾਬੰਦੀ ਅੱਜ ਵੀ ਹੈਗੀ ਹੈ। ਅੱਜ ਵੀ ਕੁਝ ਲੋਕ ਜੇ ਇਹ ਗੱਲ ਕਰਦੇ ਨੇ ਕਿ ਸਾਡੇ ਦਰਬਾਰ ਸਾਹਿਬ ਸਾਡਾ ਸਭ ਤੋਂ ਮਹਾਨ ਸਥਾਨ ਹੈ, ਤਾਂ ਉੱਥੇ ਔਰਤਾਂ ਨੂੰ ਕੀਰਤਨ ਕਰਨ ਦੀ ਇਜਾਜ਼ਤ ਕਹਿੰਦੇ ਅੱਜ ਵੀ ਨਹੀਂ ਦਿੱਤੀ ਗਈ। ਤਾਂ ਫਿਰ ਇਹ ਸਵਾਲ ਤਾਂ ਨੇ ਨਾ ਕਿ ਅਸੀਂ ਕੀ ਔਰਤ ਨੂੰ ਬਰਾਬਰ ਮੰਨਦੇ ਹਾਂ?